ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਬ੍ਰੈਡ ਪਕੌੜਿਆਂ ਦੀ ਰੈਸਪੀ ਬਾਰੇ, ਜਿਹੜੇ ਕਿ ਹਲਵਾਈ ਸਟਾਈਲ, ਠੀਕ ਹੈ ਜੀ। ਸੋ ਅੱਜ ਆਪਾਂ ਨੇ ਪੂਰੇ ਹਲਵਾਈ ਸਟਾਈਲ ਬ੍ਰੈਡ ਪਕੌੜੇ ਬਣਾਏ ਆ। ਆ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਐਨ ਪੂਰੇ ਵਧੀਆ ਬ੍ਰੈਡ ਪਕੌੜੇ ਕਿਵੇਂ ਬਣਦੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਅੱਜ ਪੂਰੇ ਐਨ ਵਧੀਆ ਹਲਵਾਈ ਸਟਾਈਲ ਬ੍ਰੈਡ ਪਕੌੜੇ ਕਿਵੇਂ ਬਣਦੇ ਆ। ਰੈਸਪੀ ਕਰਦੇ ਆ ਸਟਾਰਟ। ਬ੍ਰੈਡ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਉਬਲੇ ਹੋਏ ਆਲੂ, ਠੀਕ ਹੈ ਜੀ। ਆਲੂ ਉਬਾਲ ਕੇ ਤੁਸੀਂ ਜਾਂ ਤਾਂ ਕੱਦੂਕਸ ਕਰ ਲਿਓ ਜਾਂ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਤੋੜ ਲਿਓ, ਤਾਂ ਜੋ ਬ੍ਰੈਡਾਂ ਦੇ ਵਿੱਚ ਇਹ ਆਸਾਨੀ ਨਾਲ ਭਰ ਹੋ ਜਾਵੇ, ਠੀਕ ਹੈ ਜੀ। ਕੱਦੂਕਸ ਕਰ ਲੂੰਗੇ ਤਾਂ ਸਭ ਤੋਂ ਵਧੀਆ ਰਹੂਗੇ ਨਾ, ਫਿਰ ਆਲੂਆਂ ਦੇ ਵਿੱਚ ਗੱਠਾਂ ਜਿਹੀਆਂ ਨਹੀਂ ਰਹਿੰਦੀਆਂ। ਤੇ ਆਲੂ ਕਰਦੇ ਹਾਂ ਆਪਾਂ ਸਾਈਡ ਤੇ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਆਪਾਂ ਨੇ ਬੇਸਣ ਲੈ ਲੈਣਾ, ਠੀਕ ਹੈ ਜੀ। ਜਿੰਨੇ ਕੁ ਤੁਸੀਂ ਬ੍ਰੈਡ ਬਣਾ ਰਹੇ ਹੋ, ਉਨੀ ਕੁ ਤੁਸੀਂ ਬੇਸਣ ਦੀ ਕੁਆਂਟਿਟੀ ਲੈ ਲਿਓ। ਤੇ ਆਹ ਦੇਖੋ, ਬੇਸਣ ਆਪਾਂ ਨੇ ਲੈ ਲਿਆ। ਹੁਣ ਸਭ ਤੋਂ ਪਹਿਲਾਂ ਇਹਦੇ 'ਚ ਪਾਵਾਂਗੇ ਆਪਾਂ ਨਮਕ, ਠੀਕ ਹੈ ਜੀ। ਟੇਸਟ ਅਕੋਰਡਿੰਗ ਨਮਕ ਪਾਉਂਗੇ। ਲਓ ਜੀ, ਨਮਕ ਤੇ ਆਪਾਂ ਨੇ ਛੋਟੇ ਜਿਹੜੇ ਤਿੰਨ ਚਮਚੇ ਪਾ ਲਏ ਆ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਰਗੜ ਕੇ ਹੱਥ ਨਾਲ, ਠੀਕ ਹੈ ਜੀ। ਜਿਹੜੀ ਵੀ ਬੇਸਣ ਦੀ ਆਈਟਮ ਹੁੰਦੀ ਆ ਕੋਈ ਵੀ, ਉਹਦੇ ਵਿੱਚ ਅਜਵਾਇਣ ਪਾਉਣੀ ਜ਼ਰੂਰੀ ਆ, ਠੀਕ ਹੈ ਜੀ, ਹਾਜ਼ਮੇ ਵਾਸਤੇ। ਤੇ ਅਜਵਾਇਣ ਪਾ ਲਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਠੀਕ ਹੈ ਜੀ। ਜੀਰਾ ਜ਼ਿਆਦਾ ਨਹੀਂ ਪਾਉਣਾ ਹੈਗਾ, ਥੋੜ੍ਹਾ ਜਿਹਾ ਪਾਉਣਾ ਬਸ। ਤੇ ਥੋੜ੍ਹਾ ਜਿਹਾ ਪਾਵਾਂਗੇ ਸਾਬਤਾ ਧਨੀਆ। ਸਾਬਤਾ ਧਨੀਆ ਬ੍ਰੈਡਾਂ ਦੇ ਵਿੱਚ ਪਾਇਆ ਵਾ ਬਹੁਤ ਵਧੀਆ ਲੱਗਦਾ, ਠੀਕ ਹੈ ਜੀ। ਇੱਕ ਤਾਂ ਇਹ ਫਰਾਈ ਹੋ ਜਾਂਦਾ ਏ ਤੇ ਇੱਕ ਜਦੋਂ ਮੂੰਹ ਦੇ ਵਿੱਚ ਆਉਂਦਾ, ਠੀਕ ਹੈ ਜੀ, ਚੱਬ ਹੁੰਦਾ, ਬਹੁਤ ਵਧੀਆ ਲੱਗਦਾ। ਥੋੜ੍ਹਾ ਜਿਹਾ ਆਪਾਂ ਇਹ ਪਾ ਲਵਾਂਗੇ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ, ਮਿਕਸੀ ਕੀਤੀ ਹੋਈ ਹਰੀ ਮਿਰਚ। ਇਹਦਾ ਪੇਸਟ ਬਣਾ ਕੇ ਪਾਉਣਾ ਤੁਸੀਂ ਇਹਦੇ ਵਿੱਚ, ਠੀਕ ਹੈ ਜੀ। ਤੇ ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਫਰੈਸ਼ ਪੇਸਟ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ, ਠੀਕ ਹੈ ਜੀ। ਪਾਣੀ ਹੈ ਜਿਹੜਾ ਪਹਿਲਾਂ ਜ਼ਿਆਦਾ ਨਹੀਂ ਪਾਉਣਾ, ਨੋਰਮਲ ਪਾਣੀ ਪਾਇਓ, ਕਿਉਂਕਿ ਜਿਹੜੇ ਕਈ ਵਾਰ ਬੇਸਣ ਦੇ ਵਿੱਚ ਆਪਾਂ ਜ਼ਿਆਦਾ ਪਾਣੀ ਪਾ ਲੈਂਦੇ ਹਾਂ ਨਾ, ਤਾਂ ਉਹਦੇ ਵਿੱਚ ਗੱਠਾਂ ਬਣ ਜਾਂਦੀਆਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਨਾ ਮਿਕਸ। ਤੇ ਜਦੋਂ ਬੇਸਣ ਨੂੰ ਆਪਾਂ ਇਸ ਤਰੀਕੇ ਨਾਲ ਮਲਦੇ ਹਾਂ ਨਾ, ਠੀਕ ਹੈ ਜੀ, ਤਾਂ ਬੇਸਣ ਥੋੜ੍ਹਾ ਜਿਹਾ ਫੁੱਲ ਜਾਂਦਾ ਏ। ਇੱਕ ਆਪਾਂ ਇਹਨੂੰ ਰੈਸਟ ਦਊਂਗੇ ਦਸ ਪੰਦਰਾਂ ਮਿੰਟ ਦੀ, ਠੀਕ ਹੈ ਜੀ। ਜਦੋਂ ਬ੍ਰੈਡ ਬਣਾਉਂਦੇ ਆ ਨਾ, ਫਿਰ ਵਧੀਆ ਬ੍ਰੈਡ ਬਣਦੇ ਆ। ਤੇ ਹੁਣ ਥੋੜ੍ਹਾ ਜਿਹਾ ਪਾਣੀ ਆਪਾਂ ਇਹ 'ਚੋਂ ਹੋਰ ਪਾ ਲੂੰਗੇ, ਕਿਉਂਕਿ ਬੇਸਣ ਆਪਣਾ ਗਾੜਾ ਏ। ਤੇ ਹੁਣ ਐਸੇ ਤਰੀਕੇ ਨਾਲ ਇੱਕ ਦੋ ਮਿੰਟ ਇਹਨੂੰ ਮਿਕਸ ਕਰਕੇ ਫੇਰ ਮਲੂੰਗੇ ਆਪਾਂ। ਤੇ ਲਓ ਜੀ, ਬੇਸਣ ਆਪਣਾ ਘੁਲ ਚੁੱਕਿਆ ਏ।
ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਬੇਕਿੰਗ ਪਾਊਡਰ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਅੱਧੀ ਚੁਟਕੀ ਪਾਣੀ ਆ, ਜ਼ਿਆਦਾ ਨਹੀਂ ਪਾਉਣਾ ਹੈਗਾ। ਜ਼ਿਆਦਾ ਪਾਉਂਗੇ, ਠੀਕ ਹੈ ਜੀ, ਫਿਰ ਬਰੈਡ ਆ ਜਿਹੜੇ ਜ਼ਿਆਦਾ ਫੁੱਲਣ ਲੱਗ ਜਾਂਦੇ ਆ। ਇੰਨਾ ਕੁ ਪਾ ਕੇ ਆਪਾਂ ਨੇ ਇਹਨੂੰ ਮਿਕਸ ਕਰਕੇ ਹੁਣ ਆਪਾਂ ਨੇ ਇਹਨੂੰ ਛੱਡ ਦੇਣਾ, ਠੀਕ ਹੈ ਜੀ, ਦਸ ਪੰਦਰਾਂ ਮਿੰਟ ਦੀ ਰੈਸਟ 'ਤੇ। ਅਤੇ ਜਦੋਂ ਤੱਕ ਆਪਾਂ ਨਾਲੇ ਤਾਂ ਇਹਨਾਂ ਦਾ ਬਰੈਡਾਂ ਦਾ ਮਸਾਲਾ ਬਣਾ ਲੈਂਦੇ ਹਾਂ, ਠੀਕ ਹੈ ਜੀ, ਆਲੂ ਵਾਲਾ, ਅਤੇ ਨਾਲੇ ਆਪਣੇ ਬਰੈਡ ਭਰ ਹੋ ਜੂਗੇ ਅਤੇ ਨਾਲੇ ਬੇਸਣ ਐਨ ਚੰਗੀ ਤਰ੍ਹਾਂ, ਠੀਕ ਹੈ ਜੀ, ਫੁੱਲ ਜੂਗਾ ਇਹ। ਇਹਨੂੰ ਰੈਸਟ ਦੇਣੀ ਬਹੁਤ ਜ਼ਰੂਰੀ ਆ। ਅਤੇ ਹੁਣ ਆਪਾਂ ਇਹਨੂੰ ਛੱਡ ਦਿੰਦੇ ਹਾਂ। ਹੁਣ ਆਪਾਂ ਬਣਾਉਂਦੇ ਹਾਂ ਬਰੈਡਾਂ ਦਾ ਮਸਾਲਾ। ਅਤੇ ਲਓ ਜੀ, ਬਰੈਡਾਂ ਦਾ ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਫਰਾਈ ਪੈਨ ਦੇ ਵਿੱਚ ਆਪਾਂ ਪਾ ਲੂੰਗੇ ਥੋੜ੍ਹਾ ਜਿਹਾ ਤੇਲ, ਠੀਕ ਹੈ ਜੀ, ਸਰ੍ਹੋਂ ਦਾ, ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲੈਣਾ। ਅਤੇ ਤੇਲ ਜਦੋਂ ਗਰਮ ਹੋ ਗਿਆ, ਫਿਰ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਉਂਗੇ ਜੀਰਾ ਅਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਅਤੇ ਜਦੋਂ ਜੀਰਾ ਹਲਕਾ ਜਿਹਾ ਭੁੰਨ ਹੋ ਗਿਆ, ਫਿਰ ਆਪਾਂ ਨੇ ਥੋੜ੍ਹੇ ਜਿਹੇ 'ਚ ਪਾ ਦੇਣੇ ਹਰੇ ਮਟਰ, ਠੀਕ ਹੈ ਜੀ, ਬਰੀਕ ਬਰੀਕ। ਅਤੇ ਲਓ ਜੀ, ਹਰੇ ਮਟਰਾਂ ਨੂੰ ਵੀ ਆਪਾਂ ਭੁੰਨੂਗੇ ਥੋੜ੍ਹਾ ਜਿਹਾ ਇੱਕ ਅੱਧਾ ਮਿੰਟ। ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਠੀਕ ਹੈ ਜੀ, ਆਹ ਦੇਖੋ ਕਲਰ ਵਾਸਤੇ, ਅਤੇ ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ, ਜ਼ਿਆਦਾ ਨਹੀਂ ਪਾਉਣੀ ਹੈਗੀ। ਅਤੇ ਇਹਨੂੰ ਹਲਕਾ ਜਿਹਾ ਭੁੰਨ ਕੇ ਆਪਾਂ ਅਤੇ ਨਾਲੇ ਇਹਦੇ ਵਿੱਚ ਗੈਸ ਆਪਾਂ ਅਤੇ ਨਾਲੇ ਹਲਕਾ ਜਿਹਾ ਭੁੰਨ ਕੇ ਆਪਾਂ ਗੈਸ ਕਰ ਦੂੰਗੇ ਬੰਦ। ਅਤੇ ਹੁਣ ਆਪਾਂ ਇਹ 'ਚ ਐਡ ਕਰ ਦੂੰਗੇ, ਠੀਕ ਹੈ ਜੀ, ਆਲੂ ਜਿਹੜੇ ਕਿ ਆਪਾਂ ਨੇ ਉਬਾਲ ਕੇ ਅਤੇ ਮੈਸ਼ ਕਰਕੇ ਰੱਖੇ ਤੇ। ਅਤੇ ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਠੀਕ ਹੈ ਜੀ, ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨੇ ਬੇਸਣ ਦੇ ਵਿੱਚ ਵੀ ਨਮਕ ਪਾਇਆ ਹੋਇਆ, ਮਸਾਲੇ 'ਚ ਨਮਕ ਤੁਸੀਂ ਦੇਖ ਕੇ ਪਾਇਓ। ਅਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ, ਥੋੜ੍ਹਾ ਜਿਹਾ ਪਾਵਾਂਗੇ ਹਰਾ ਧਨੀਆ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ, ਅਤੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਲੂੰਗੇ। ਅਤੇ ਹੁਣ ਇਹ ਸਾਰੇ ਮਟੀਰੀਅਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਯਾਨੀ ਮਿਲਾ ਦੇਣਾ ਇਹਨੂੰ ਸਾਰੇ ਮਟੀਰੀਅਲ ਨੂੰ। ਅਤੇ ਮਸਾਲੇ ਦੇ ਵਿੱਚ ਨਾ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਸੌਸ, ਠੀਕ ਹੈ ਜੀ, ਦੋ ਤਿੰਨ ਕੁ ਚਮਚੇ ਆਪਾਂ ਨੇ ਸੌਸ ਦੇ ਪਾ ਲੈਣੇ ਆ। ਇਹ ਨਾਲ ਵੀ ਟੇਸਟ ਜਿਹੜਾ ਮਸਾਲੇ ਦਾ ਵਧੀਆ ਹੋ ਜਾਂਦਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਹਲਵਾਈ ਸਟਾਈਲ ਬਰੈਡਾਂ ਦਾ ਮਸਾਲਾ। ਅਤੇ ਲਓ ਜੀ, ਅਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਮਸਾਲਾ ਬਰੈਡਾਂ ਦਾ ਕਦੇ ਵੀ ਡਰਾਈ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਜ਼ਿਆਦਾ ਜੇ ਜ਼ਿਆਦਾ ਡਰਾਈ ਮਸਾਲਾ ਹੋਊਗਾ ਨਾ, ਅਤੇ ਜਦੋਂ ਆਪਾਂ ਬਰੈਡਾਂ ਦੇ ਵਿੱਚ ਭਰਦੇ ਇਹਨੂੰ, ਫਿਰ ਬਰੈਡ ਦੇ ਜਿਹੜੇ ਚਾ ਖੁੱਲ੍ਹਣ ਦੇ ਚਾਂਸ ਜ਼ਿਆਦਾ ਹੋ ਜਾਂਦੇ, ਠੀਕ ਹੈ ਜੀ। ਬਰੈਡ ਆ ਜਿਹੜੇ ਉਹ ਖੁੱਲ੍ਹਣ ਲੱਗ ਜਾਂਦੇ ਆ। ਅਤੇ ਤੁਸੀਂ ਨਾ ਇਹ ਮਸਾਲੇ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਵੀ ਪਾ ਸਕਦੇ ਹੋ, ਠੀਕ ਹੈ, ਦੋ ਚਾਰ ਚਮਚੇ, ਤਾਂ ਜੋ ਮਸਾਲਾ ਜਿਹੜਾ ਗਿੱਲਾ ਗਿੱਲਾ ਜਿਹਾ ਰਹੇ। ਅਤੇ ਇਹਦੇ ਨਾਲ ਕਿਆ ਹੁੰਦਾ ਨਾ, ਬਰੈਡ ਆ ਕਦੇ ਵੀ ਖੁੱਲ੍ਹਦਾ ਨਹੀਂ ਹੈਗਾ, ਠੀਕ ਹੈ ਜੀ। ਬਰੈਡ ਆਪਸ ਦੇ ਵਿੱਚ ਮਸਾਲੇ ਨਾਲ ਚਿਪਕਿਆ ਰਹਿੰਦਾ। ਅਤੇ ਲਓ ਜੀ, ਆਪਣਾ ਮਸਾਲਾ ਰੈਡੀ ਆ ਜੀ ਹੁਣ। ਅਤੇ ਹੁਣ ਆਪਾਂ ਇਹਨੂੰ ਬਰੈਡਾਂ ਦੇ ਵਿੱਚ ਭਰਦੇ ਹਾਂ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਮਸਾਲੇ ਦਾ ਕਲਰ ਆ ਗਿਆ।
ਤੇ ਲਓ ਜੀ, ਹੁਣ ਆਪਾਂ ਇੱਥੇ ਲਵਾਂਗੇ ਬ੍ਰੈਡ। ਬ੍ਰੈਡ ਮੈਂ ਨਾਰਮਲ ਲਏ ਆ, ਠੀਕ ਆ, ਜਿਹੜੇ ਕਿ ਛੋਟੇ ਬ੍ਰੈਡ ਹੁੰਦੇ ਆ। ਤੁਸੀਂ ਕੋਈ ਵੀ ਬ੍ਰੈਡ ਲੈ ਸਕਦੇ ਹੋ। ਤੇ ਆਪਾਂ ਨੇ ਇਹਦੇ ਵਿੱਚ ਹੁਣ ਮਸਾਲਾ ਰੱਖਣਾ, ਠੀਕ ਆ ਜੀ, ਤੇ ਐਨ ਚੰਗੀ ਤਰ੍ਹਾਂ ਲਾ ਦੂੰਗੇ ਇਹਨੂੰ, ਤਾਂ ਜੋ ਐਨ ਮਸਾਲਾ ਵਿੱਚ ਬ੍ਰੈਡ ਦੇ ਚੰਗੀ ਤਰ੍ਹਾਂ ਭਰ ਹੋ ਜਾਵੇ। ਸੋ ਇਸ ਤਰੀਕੇ ਨਾਲ ਆਪਾਂ ਨੇ ਬ੍ਰੈਡ ਦੇ ਵਿੱਚ ਜਿਹੜਾ ਮਸਾਲਾ ਉਹ ਲਾ ਲੈਣਾ। ਤੇ ਤੁਸੀਂ ਇਹ ਬ੍ਰੈਡਾਂ ਨੂੰ, ਠੀਕ ਆ ਜੀ, ਆਲੇ ਦੁਆਲੇ ਮਾੜੀ ਮੋਟੀ ਸੌਸ ਵੀ ਲਾ ਸਕਦੇ ਹੋ, ਠੀਕ ਆ ਜੀ, ਗਰੀਨ ਸੌਸ ਜਾਂ ਕੋਈ ਵੀ ਸੌਸ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੋਈ ਉਹ ਤੁਸੀਂ ਲਾ ਲਿਓ। ਤੇ ਇਸ ਤਰੀਕੇ ਨਾਲ ਆਪਾਂ ਨੇ ਦੋਏ ਬ੍ਰੈਡਾਂ 'ਚ, ਠੀਕ ਹੈ ਜੀ, ਮਸਾਲਾ ਲਾਉਣਾ ਹੈ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ, ਠੀਕ ਹੈ ਜੀ, ਚਿਪਕਾ ਦੂੰਗੇ, ਠੀਕ ਹੈ ਜੀ, ਜੋੜ ਦੂੰਗੇ। ਤੇ ਜੋੜਨਾ ਆਪਾਂ ਨੇ ਇੱਦਾਂ ਹੀ, ਠੀਕ ਹੈ, ਜਿਹੜੀ ਸਾਈਡ ਬ੍ਰੈਡ ਦੀ ਲੈਣੀ ਆ ਉਹੀ ਸਾਈਡ ਆਪਾਂ ਨੇ ਜੋੜਨੀ, ਠੀਕ ਹੈ ਜੀ। ਬ੍ਰੈਡ ਆਲੇ ਦੁਆਲੇ ਨੂੰ ਨਹੀਂ ਘੁਮਾਉਣਾ ਹੈਗਾ। ਆਹ ਦੇਖੋ ਬ੍ਰੈਡ ਆਪਣਾ ਕਿੰਨਾ ਵਧੀਆ ਭਰ ਹੋ ਗਿਆ। ਸੋ ਇਸ ਤਰੀਕੇ ਨਾਲ ਆਪਾਂ ਨੇ ਸਾਰੇ ਬ੍ਰੈਡ ਆ ਜਿਹੜੇ ਉਹ ਭਰ ਲੈਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਬਣਾਉਣੇ ਸਟਾਰਟ ਕਰਦੇ ਹਾਂ। ਤੇ ਲਓ ਜੀ, ਹੁਣ ਬ੍ਰੈਡਾਂ ਦੀ ਆਪਾਂ ਕਰ ਲਾਂਗੇ ਕਟਿੰਗ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਇਹ ਤਿਰਛੇ ਪਾਸੇ ਨੂੰ ਜਿਹੜੇ ਉਹ ਕੱਟ ਲੈਣੇ ਆ, ਠੀਕ ਹੈ ਜੀ, ਇਸ ਤਰੀਕੇ ਦੇ। ਤੇ ਤੁਸੀਂ ਜਿੱਦਾਂ ਦੀ ਮਰਜ਼ੀ ਕਟਿੰਗ ਜਿਹੜੀ ਇਹਨਾਂ ਦੀ ਕਰ ਲਿਓ। ਤੇ ਲਓ ਜੀ, ਸਾਰੇ ਬ੍ਰੈਡਾਂ ਨੂੰ ਆਪਾਂ ਹੁਣ ਕੱਟ ਲੈਂਦੇ ਆ ਐਸੇ ਤਰੀਕੇ ਨਾਲ। ਤੇ ਐਨ ਇਹ ਦੱਬ ਕੇ ਚੰਗੀ ਤਰ੍ਹਾਂ ਰੱਖਣੇ ਆ, ਠੀਕ ਹੈ ਜੀ, ਤਾਂ ਜੋ ਖੁੱਲਣ ਨਾ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਚੰਗੀ ਤਰ੍ਹਾਂ ਕੱਟ ਲੈਣੇ ਆ ਜੀ। ਤੇ ਲਓ ਜੀ, ਬੇਸਣ ਵੀ ਆਪਣਾ ਜਿਹੜਾ ਹੈ ਨਾ, ਆਹ ਦੇਖੋ ਕਿੰਨਾ ਵਧੀਆ ਸੈੱਟ ਹੋ ਚੁੱਕਿਆ ਹੈ। ਤੇ ਹੁਣ ਆਪਾਂ ਨੇ, ਠੀਕ ਹੈ ਜੀ, ਇੱਕ ਇੱਕ ਪੀਸ ਲੈਣਾ ਤੇ ਇੱਦਾਂ ਆਪਾਂ ਨੇ ਡਿੱਪ ਕਰਨਾ ਹੈ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਉੱਧਰ ਆਪਾਂ ਨੇ ਤੇਲ ਰੱਖਿਆ ਹੋਇਆ ਕੜਾਹੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਨੇ ਡਿੱਪ ਕਰਨਾ ਇਹ ਬ੍ਰੈਡ, ਠੀਕ ਹੈ ਜੀ। ਤੇ ਬੇਸਣ ਜਿਹੜਾ ਆਪਣਾ ਜ਼ਿਆਦਾ ਮਤਲਬ ਜ਼ਿਆਦਾ ਪਤਲਾ ਵੀ ਨਹੀਂ ਚਾਹੀਦਾ ਤੇ ਜ਼ਿਆਦਾ ਗਾੜਾ ਵੀ ਨਹੀਂ ਚਾਹੀਦਾ। ਤੇ ਇਸ ਤਰੀਕੇ ਨਾਲ ਡਿੱਪ ਕਰਕੇ ਆਪਾਂ ਨੇ ਇੱਦਾਂ, ਠੀਕ ਹੈ ਜੀ, ਹਲਕਾ ਜਿਹਾ ਇਹ ਮੋੜਨਾ ਉੱਪਰ ਨੂੰ, ਤਾਂ ਜੋ ਬੇਸਣ ਹੈ ਜਿਹੜਾ ਇੱਕ ਬਰਾਬਰ ਹੋ ਜਾਂਦਾ ਇੱਦਾਂ ਕਰਨ ਨਾਲ, ਠੀਕ ਹੈ ਜੀ। ਮਤਲਬ ਜ਼ਿਆਦਾ ਦੇਰ ਨਹੀਂ ਰੱਖਣਾ, ਇੱਦਾਂ ਡਿੱਪ ਕਰਨਾ ਤੇ ਇੱਦਾਂ ਚੱਕਣਾ ਆਪਾਂ ਨੇ ਹਲਕਾ ਜਿਹਾ ਝਾੜ ਕੇ ਇੱਦਾਂ, ਤੇ ਇੱਦਾਂ ਮੋੜ ਕੇ ਆਪਾਂ ਨੇ ਤੇਲ ਦੇ ਵਿੱਚ ਇਹ ਛੱਡ ਦੇਣਾ ਹੈ। ਤੇ ਸੇਕ ਆ ਜਿਹੜਾ, ਠੀਕ ਹੈ ਜੀ, ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਸੇਕ ਜ਼ਿਆਦਾ ਵੀ ਨਹੀਂ ਚਾਹੀਦਾ ਤੇ ਘੱਟ ਵੀ ਨਹੀਂ ਚਾਹੀਦਾ। ਜ਼ਿਆਦਾ ਸੇਕ ਹੋਊਗਾ ਤਾਂ ਇੱਕ ਲਖਤ ਕਾਲਾ ਹੋ ਜਾਊਗਾ, ਤੇ ਜੇ ਸੇਕ ਘੱਟ ਹੋਊਗਾ ਤਾਂ ਇਹਨੇ ਬ੍ਰੈਡ ਨੇ ਆ ਜਿਹੜਾ ਉਹ ਤੇਲ ਪੀ ਲੈਣਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਪਹਿਲਾਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡੂਗੇ। ਤੇ ਲਓ ਜੀ, ਤੇਲ 'ਚ ਛੱਡਣ ਦੇ ਬਾਅਦ ਆਪਾਂ ਨੇ ਇੱਦਾਂ, ਠੀਕ ਹੈ ਜੀ, ਇਹਨਾਂ ਨੂੰ ਪਲਟੀ ਮਾਰਨੀ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਲਓ ਜੀ, ਫਿਰ ਆਪਾਂ ਇਹਨਾਂ ਨੂੰ ਇੱਦਾਂ ਪਲਟੀ ਮਾਰੂਗੇ ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਤੇ ਪਕਾ ਪਕਾ ਕੇ, ਠੀਕ ਹੈ ਜੀ, ਇੱਕ ਇੱਕ ਦੋ ਦੋ ਪੀਸ ਆਪਾਂ ਉਹਨਾਂ ਨੂੰ ਫਿਰ ਕੱਢ ਲਾਂਗੇ ਬਾਹਰ ਤੇਲ ਤੋਂ। ਤੇ ਇਸ ਤਰੀਕੇ ਦੇ, ਠੀਕ ਹੈ ਜੀ, ਬ੍ਰੈਡ ਆ ਜਿਹੜੇ ਆਪਾਂ ਸੇਕ ਲੂੰਗੇ। ਇੱਕ ਵਾਰ ਬ੍ਰੈਡ ਆਪਾਂ ਨੇ ਇਹ ਤੇਲ ਚੋਂ ਬਾਹਰ ਕੱਢ ਲੈਣੇ ਆ, ਠੀਕ ਹੈ ਜੀ, ਯਾਨੀ ਇਹਨਾਂ ਨੂੰ ਕੱਚੇ ਬ੍ਰੈਡ ਕਹਿ ਦਿੰਦੇ ਆ।
ਤੇ ਇਸ ਤਰੀਕੇ ਨਾਲ ਤੇਲ ਥੋੜ੍ਹਾ ਜਿਹਾ ਘੱਟ ਚੱਕਦੇ ਆ। ਤੇ ਪਹਿਲਾਂ ਆਪਾਂ ਇਹਨਾਂ ਨੂੰ ਕਰ ਲਾਂਗੇ ਕੱਚੇ, ਠੀਕ ਹੈ ਜੀ। ਕੱਚੇ ਕਰਨ ਤੋਂ ਬਾਅਦ ਜਦੋਂ ਸਾਰੇ ਬ੍ਰੈਡ ਆਪਣੇ ਕੱਚੇ ਹੋ ਗਏ, ਫਿਰ ਆਪਾਂ ਇਹਨਾਂ ਨੂੰ ਕਰਾਂਗੇ ਬਾਅਦ ਮਾ ਪੱਕੇ। ਤੇ ਲਓ ਜੀ, ਬ੍ਰੈਡ ਆ ਜਿਹੜੇ ਆਪਾਂ ਨੇ ਕੱਚੇ ਕਰ ਲਿਆ, ਠੀਕ ਹੈ ਜੀ। ਆਹ ਦੇਖੋ ਕਿੰਨੇ ਵਧੀਆ ਆਪਣੇ ਜਿਹੜੇ ਬ੍ਰੈਡ ਉਹ ਬਣ ਗਏ ਆ। ਤੇ ਇਹ ਜਿਹੜੇ ਪਹਿਲਾਂ ਆਪਾਂ ਨੇ ਦੋ ਬ੍ਰੈਡ ਬਣਾਏ ਸੀ, ਠੀਕ ਹੈ ਜੀ, ਇਹ ਥੋੜ੍ਹੇ ਜਿਹੇ ਚੰਗੀ ਤਰ੍ਹਾਂ ਫੁੱਲੇ ਨਹੀਂ, ਠੀਕ ਹੈ ਜੀ। ਇਹਨਾਂ ਵਿੱਚ ਥੋੜ੍ਹੀ ਜਿਹੀ ਕਮੀ ਤੀ, ਕਿਉਂਕਿ ਆਪਣੇ ਬੇਸਣ ਦੇ ਵਿੱਚ ਜਿਹੜਾ ਬੇਕਿੰਗ ਪਾਊਡਰ ਤਾਂ ਉਹ ਥੋੜ੍ਹਾ ਜਿਹਾ ਘੱਟ ਤਾ। ਮੈਂ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਬੇਸਣ ਦੇ ਵਿੱਚ ਹੋਰ ਪਾਇਆ, ਠੀਕ ਹੈ ਜੀ। ਤੇ ਉਹ ਪਾਉਣ ਤੋਂ ਬਾਅਦ ਆਹ ਦੇਖੋ, ਠੀਕ ਹੈ ਜੀ, ਤੇ ਬ੍ਰੈਡ ਜਿਹੜੇ ਆਪਣੇ ਫੁੱਲਣ ਲੱਗ ਗਏ। ਤੇ ਹੁਣ ਬ੍ਰੈਡ ਆਪਣੇ ਸਾਰੇ ਬਣ ਕੇ ਰੈਡੀ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਪੱਕੇ, ਠੀਕ ਹੈ ਜੀ। ਹੁਣ ਆਪਾਂ ਦੋ ਦੋ ਪੀਸ ਆ ਜਿਹੜੇ ਉਹ ਪੱਕੇ ਕਰ ਲਵਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਕਰਦੇ ਹਾਂ ਪੱਕੇ। ਤੇ ਜਦੋਂ ਆਪਾਂ ਨੇ ਬ੍ਰੈਡ, ਠੀਕ ਹੈ ਜੀ, ਪੱਕੇ ਕਰਨੇ ਆ, ਉਸ ਟਾਈਮ ਤੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਹੋਣਾ ਚਾਹੀਦਾ। ਫਿਰ ਬ੍ਰੈਡਾਂ ਦੇ ਵਿੱਚ ਜ਼ਿਆਦਾ ਤੇਲ, ਜਿਹੜੀ ਚੀਜ਼ 'ਚ ਵੀ ਆਪਾਂ ਫਰਾਈ ਕਰਦੇ ਹਾਂ, ਉਹਦੀ ਮਾਤਰਾ ਜ਼ਿਆਦਾ ਹੋ ਜਾਂਦੀ ਆ, ਠੀਕ ਆ ਜੀ। ਤੇ ਲਓ ਜੀ, ਠੰਡਾ ਤੇਲ ਹਮੇਸ਼ਾ ਬ੍ਰੈਡਾਂ ਦੇ ਵਿੱਚ ਭਰ ਜਾਂਦਾ ਏ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਾੜ ਲੂਗੇ। ਆਹ ਦੇਖੋ ਕਿੰਨਾ ਵਧੀਆ ਆਪਣਾ ਕਲਰ ਆ ਗਿਆ ਬ੍ਰੈਡਾਂ ਦਾ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਹਲਵਾਈ ਸਟਾਈਲ ਬ੍ਰੈਡ, ਠੀਕ ਹੈ ਜੀ, ਘਰੇ। ਬਿਲਕੁਲ ਸੌਖਾ ਤਰੀਕਾ ਤੁਹਾਨੂੰ ਦੱਸ ਤਿਆ। ਤੇ ਲਓ ਜੀ, ਬ੍ਰੈਡ ਆਪਣੇ ਰੜ ਚੁੱਕੇ ਆ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਬਾਹਰ। ਤੇ ਲਓ ਜੀ, ਬ੍ਰੈਡ ਬਣ ਕੇ ਆਪਣੇ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ, ਠੀਕ ਹੈ ਜੀ, ਹਲਵਾਈ ਸਟਾਈਲ ਘਰੇ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋ ਗਏ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਬ੍ਰੈਡ, ਠੀਕ ਹੈ ਜੀ। ਇਹੀ ਰੈਸਪੀ ਆ, ਕੋਈ ਜ਼ਿਆਦਾ ਔਖੀ ਗੱਲ ਨਹੀਂ ਹੈਗੀ ਬ੍ਰੈਡ ਬਣਾਉਣੀ, ਠੀਕ ਹੈ ਜੀ। ਤੇ ਤੁਸੀਂ ਇਹਨੂੰ, ਠੀਕ ਹੈ ਜੀ, ਹਰੀ ਚਟਣੀ ਨਾਲ ਜਾਂ ਰੈੱਡ ਚਟਣੀ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ, ਠੀਕ ਹੈ ਜੀ, ਨਜ਼ਾਰੇ ਲੈ ਸਕਦੇ ਹੋ। ਸੋ ਅੱਜ ਤੁਹਾਨੂੰ ਆਪਾਂ ਨੇ ਫਿਰ ਬਣਾ ਕੇ ਦਿਖਾਈ ਹੈ ਜੀ ਬ੍ਰੈਡਾਂ ਦੀ ਬਹੁਤ ਹੀ ਵਧੀਆ ਰੈਸਪੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।